ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਜੀ। ਬਣਾ ਰਹੇ ਹਾਂ ਆਪਾਂ ਮੱਕੀ ਦੇ ਅਚਾਰ ਬਾਰੇ। ਇਹ pioneer ਕੰਪਨੀ ਤੋਂ ਇੱਕ ਡਾਕਟਰਾਂ ਦੀ ਟੀਮ ਆਈ ਹੈ ਜੀ ਤੇ ਮੱਕੀ ਦੇ ਸਾਈਲੇਜ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ ਕਿ ਕਿਹੜਾ ਬੀਜ ਅਚਾਰ ਵਾਸਤੇ ਸਹੀ ਹੈ ਤੇ ਕਿਹੜਾ ਪਕਾਵੀਂ ਮੱਕੀ ਵਾਸਤੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਕਿ ਮੱਕੀ ਦੇ ਅਚਾਰ ਦਾ ਹੈ ਜੀ। ਤੇ ਆਪਾਂ ਨੂੰ ਦੱਸਣਗੇ ਕਿਹੜਾ ਬੀਜ ਬੀਜਣਾ ਚਾਹੀਦਾ ਆਪਾਂ ਨੂੰ ਤੇ ਕਦੋਂ ਤੋਂ ਲੈ ਕੇ ਕਦੋਂ ਤੱਕ ਬੀਜਣਾ ਚਾਹੀਦਾ ਹੈ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਚੈਨਲ ਨੂੰ ਦੇਖ ਰਹੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਤੇ ਆਓ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਜੀ।
ਸੋ ਇਸੇ ਤਰ੍ਹਾਂ ਨਾਲ ਵੀ ਆਪਾਂ ਕਹਿਣ ਦਾ ਮਤਲਬ ਆ ਵੀ ਜੇ ਅਚਾਰ ਵਧੀਆ ਤਰੀਕੇ ਦਾ ਬਣਿਆ ਹੋਵੇ, ਅਚਾਰ ਚੰਗੀ ਕੁਆਲਿਟੀ ਦਾ ਬਣਿਆ ਹੋਵੇ, ਤਾਂ ਉਹ ਡੇਅਰੀ ਧੰਦੇ ਦੀ ਰੀੜ੍ਹ ਦੀ ਹੱਡੀ ਆ। ਡੇਅਰੀ ਧੰਦੇ ਦੀ ਰੀੜ੍ਹ ਦੀ ਹੱਡੀ ਕਿਵੇਂ ਆ? ਕਿਉਂਕਿ 70% ਜਿਹੜਾ ਖਰਚਾ ਡੇਅਰੀ ਦਾ ਉਹ ਖਾਦ ਖੁਰਾਕ ਤੇ ਆ। ਬੈਠ ਜਾਓ ਜੀ ਲੋਕ। ਅਚਾਰ ਤੋਂ ਬਿਨਾਂ ਡੇਅਰੀ ਧੰਦਾ ਪੋਸੀਬਲ ਹੀ ਨਹੀਂ, ਕਿਉਂਕਿ 70% ਜਿਹੜਾ ਖਰਚਾ ਵਾ ਉਹ ਡੇਅਰੀ ਧੰਦੇ ਦੇ ਵਿੱਚ ਖਾਦ ਖੁਰਾਕ ਦਾ, ਪਸ਼ੂਆਂ ਦੀ ਖਾਦ ਖੁਰਾਕ ਦਾ। ਜੇ ਆਪਾਂ ਅਚਾਰ ਵਧੀਆ ਬਣਾਇਆ ਹੋਊਗਾ ਤਾਂ ਆਪਣੀ ਫੀਡ ਦੀ ਜਿਹੜੀ ਮਾਤਰਾ ਫੀਡ ਦੀ ਫਾਰਮ ਦੇ ਉੱਤੇ ਥੋੜ੍ਹੀ ਘੱਟ ਲੱਗੂਗੀ, ਆਪਣੇ ਪਸ਼ੂ ਜਿਹੜਾ ਸੁੱਕਾ ਮਾਦਾ ਉਹਦੇ ਚੋਂ ਪੂਰਾ ਕਰ ਲੈਣਗੇ ਆਪਣੇ ਅਚਾਰ ਦੇ ਵਿੱਚ। ਹੁਣ ਸਵਾਲ ਉੱਠਦਾ ਵੀ ਇਹ ਜਿਹੜਾ ਅਚਾਰ ਆ, ਇਹ ਆਪਾਂ ਕਹਿੰਦੇ ਆ, ਡਾਕਟਰ ਸਾਹਿਬ ਤੁਸੀਂ ਕਹਿੰਦੇ ਹੋ ਕਿ ਅਚਾਰ ਦੀ ਕੁਆਲਿਟੀ ਬਹੁਤ ਵਧੀਆ ਹੋਣੀ ਚਾਹੀਦੀ ਹੈ। ਅਚਾਰ ਦੀ ਕੁਆਲਿਟੀ ਬਣੂਗੀ ਕਿਵੇਂ? ਅਸੀਂ ਇਸ ਬਾਰੇ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਹੁਣ ਜਦੋਂ ਆਪਾਂ ਇੱਕ ਅਚਾਰ ਵਾਸਤੇ ਮੱਕੀ ਖਰੀਦਣੀ ਆ ਤਾਂ ਆਪਾਂ ਬੀਜ ਲੈਣ ਜਾਂਦੇ ਹਾਂ ਦੁਕਾਨਦਾਰ ਤੋਂ, ਤਾਂ ਇਹ ਜਿੱਦਣ ਤੁਸੀਂ ਬੀਜ ਖਰੀਦਣਾ, ਅਚਾਰ ਦੀ ਕੁਆਲਿਟੀ ਉੱਥੇ ਹੀ ਬਣ ਜਾਣੀ ਹੈ ਤੁਹਾਡੀ ਕਿ ਅਚਾਰ ਕਿੱਦਾਂ ਦਾ ਹੋਊ। ਜਿਵੇਂ ਭਰਾਵੋ ਅੰਬਾਂ ਦਾ ਅਚਾਰ ਆ, ਨਿੰਬੂ ਦਾ ਅਚਾਰ ਆ, ਸਪੈਸ਼ਲੀ ਜਦੋਂ ਆਪਣੀਆਂ ਬੀਬੀਆਂ ਅਚਾਰ ਪਾਉਂਦੀਆਂ ਤਾਂ ਆਪਾਂ ਨੂੰ ਕੀ ਕਹਿੰਦੀਆਂ ਕਿ ਭਾਈ ਅਚਾਰੀ ਅੰਬ ਲੈ, ਅਚਾਰ ਵਾਲੇ ਅੰਬ ਲੈ, ਠੀਕ ਹੈ ਨਾ? ਕੱਲੇ ਅੰਬ ਤਾਂ ਨਹੀਂ ਕਹਿੰਦੀਆਂ, ਕੋਈ ਚੂਪਣ ਵਾਲਾ ਅੰਬ ਆ, ਕੋਈ ਕੱਟ ਕੇ ਖਾਣ ਵਾਲਾ ਅੰਬ ਆ, ਕੋਈ ਮੈਂਗੋ ਸ਼ੇਕ ਬਣਾਉਣ ਵਾਲਾ, ਇਸੇ ਤਰ੍ਹਾਂ ਕੋਈ ਅਚਾਰ ਵਾਲਾ ਅੰਬ। ਇਸੇ ਤਰ੍ਹਾਂ ਮੱਕੀਆਂ ਦੇ ਵਿੱਚ ਵੀ ਕੋਈ ਮੱਕੀ ਆ ਜਿਹੜੀ ਉਹ ਪਕਾਵੀਂ ਮੱਕੀ ਦੇ ਵਿੱਚ ਗ੍ਰੇਨ ਦੇ ਤੌਰ ਦੇ ਉੱਤੇ ਬਹੁਤ ਵਧੀਆ ਵਾ, ਕੋਈ ਮੱਕੀ ਆ ਜਿਹੜੀ ਉਹਦਾ ਅਚਾਰ ਹੀ ਬਣ ਸਕਦਾ, ਕੋਈ ਮੱਕੀ ਆ ਜਿਹੜੀ ਹਰੇ ਪੱਠੇ ਦੇ ਤੌਰ ਤੇ ਬਹੁਤ ਵਧੀਆ ਵਾ। ਜੇ ਕਿਸੇ ਨੇ ਹਰੇ ਪੱਠੇ ਦੇ ਤੌਰ ਤੇ ਆਪਦੀ ਮੱਕੀ ਪਾਉਣੀ ਆ ਪਸ਼ੂਆਂ ਨੂੰ, ਤਾਂ ਅਸੀਂ ਕਹਿੰਦੇ ਆ ਕਿ ਜਿਹੜੀ ਸਾਡੀ 1844 ਮੱਕੀ ਆ, ਬਿਲਕੁਲ ਨਾ ਪਾਓ।
ਕਿਉਂਕਿ ਇਹ ਮਹਿੰਗੀ ਪਊਗੀ। ਉਹ ਤੁਹਾਨੂੰ ਸਸਤੀ 60 ਰੁਪਏ ਕਿਲੋ ਵੀ ਬੀ ਬਹੁਤ ਮਿਲਦੇ ਆ, ਪੀਹ ਕੇ ਤੇ ਤੁਸੀਂ ਆਪਦਾ ਜੇ ਹਰੇ ਐਜ਼ ਏ ਕਾਚਰਾ, ਐਜ਼ ਏ ਹਰਾ ਪੱਠਾ ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਇਸੇ ਤਰ੍ਹਾਂ ਜੇ ਅਚਾਰ ਵਾਲੀ ਮੱਕੀ ਆ, ਜਿਹੜੀ ਸਪੈਸ਼ਲ ਡਿਜ਼ਾਈਨ ਕੀਤੀ ਮੱਕੀ ਆ, ਉਹਦੀਆਂ ਜਿਹੜੀਆਂ ਕੁਆਲਿਟੀਆਂ, ਜਿਹੜਾ ਕੁਆਲਿਟੀ ਅਚਾਰ ਕਿੱਥੋਂ ਬਣਨਾ? ਤੁਸੀਂ ਦੁਕਾਨ ਤੇ ਬੀ ਲੈਣ ਚਲੇ ਗਏ ਤਾਂ ਤੁਹਾਡੀ ਦੁਕਾਨਦਾਰ ਨਾਲ ਜਦੋਂ ਗੱਲ ਹੁੰਦੀ ਹੈ, ਦੁਕਾਨਦਾਰ ਤੁਹਾਨੂੰ ਇੱਕੋ ਤਿੰਨ ਚਾਰ ਗੱਲਾਂ ਦੱਸਦਾ ਆਪਦੀ ਅਚਾਰ ਵਾਲੀ ਮੱਕੀ ਦੀਆਂ। ਉਹ ਕਹਿੰਦੇ ਜੀ ਇਹਦਾ ਕੱਦ ਬਹੁਤ ਵਧੀਆ ਬਣਦਾ, ਇਹਦਾ 10, 12, 12 ਫੁੱਟ ਕੱਦ ਆ, ਇਹਦਾ ਇੰਨਾ ਮੋਟਾ ਟਾਂਡਾ, ਇਹਦੇ ਵਿੱਚ ਪੱਤੇ ਚੌੜੇ ਆ, ਇਹ ਟਰਾਲੀਆਂ ਭਰ ਦਿੰਦੀ ਆ ਜੀ, ਇਹ 200 ਕੁਇੰਟਲ ਹੋ ਜਾਂਦਾ ਜੀ। ਭਰਾਵੋ, ਅਚਾਰ ਆ ਜਿਹੜਾ ਉਹ ਟਾਂਡਿਆਂ ਦਾ, ਪੱਤਿਆਂ ਦਾ ਨਹੀਂ ਬਣਨਾ, ਅਚਾਰ ਦਾਣੇ ਦਾ ਤੇ ਛੱਲੀ ਦਾ ਬਣਨਾ। ਅਚਾਰ ਵਾਲੀ ਮੱਕੀ ਦੀ ਸਭ ਤੋਂ ਵੱਡੀ ਕੁਆਲਿਟੀ ਇਹ ਆ ਵੀ ਉਹਦੇ 'ਚ ਟਾਂਡੇ ਛੱਲੀ ਦੀ ਜਿਹੜੀ ਰੇਸ਼ੋ ਆ ਉਹ 60% 40% ਆਊਗੀ। 60-40 ਦਾ ਕੀ ਮਤਲਬ ਆ ਕਿ ਜਦੋਂ ਅਚਾਰ ਵਾਸਤੇ ਮੱਕੀ ਤਿਆਰ ਹੋ ਗਈ ਤਾਂ ਆਪਾਂ ਉਹਦੇ 10 ਟਾਂਡੇ ਕੱਟ ਕੇ ਜਦੋਂ ਉਹਨਾਂ ਦਾ ਭਾਰ ਕੀਤਾ, ਮੰਨ ਲਓ ਕੁਇੰਟਲ ਭਾਰ ਆਇਆ, ਉਸ ਤੋਂ ਬਾਅਦ ਉਹਨਾਂ ਛੱਲੀਆਂ ਤੋੜ ਕੇ ਭਾਰ ਕੀਤਾ ਤਾਂ 40 ਕਿਲੋ ਭਾਰ, 35 ਤੋਂ 40 ਕਿਲੋ ਭਾਰ ਛੱਲੀਆਂ ਦਾ, 55 ਤੋਂ 60 ਕਿਲੋ ਭਾਰ ਟਾਂਡਿਆਂ ਦਾ ਹੋਣਾ ਚਾਹੀਦਾ। ਟਾਂਡੇ ਛੱਲੀ ਦੀ ਰੇਸ਼ੋ ਆ ਜਿਹੜੀ ਉਹ 60 ਤੋਂ 40% ਹੋਣੀ ਚਾਹੀਦੀ ਹੈ। ਅਚਾਰ ਦੇ ਵਿੱਚ ਸੁੱਕੇ ਮਾਦੇ ਦੀ ਜਿਹੜੀ, ਕੁਤਰੇ ਦੇ ਵਿੱਚ ਸੁੱਕੇ ਮਾਦੇ ਦੀ ਮਾਤਰਾ ਜਿਹੜੀ ਉਹ 25 ਤੋਂ 30% ਹੋਣੀ ਚਾਹੀਦੀ ਆ, ਭਾਵ ਨਮੀ ਦੀ ਮਾਤਰਾ 65 ਤੋਂ 70। ਜੇ ਨਮੀ ਦੀ ਮਾਤਰਾ 65 ਤੋਂ 70 ਹੋਊ ਤਾਂ ਹੀ ਸੁੱਕਾ ਮਾਦਾ 25 ਤੋਂ 30% ਆਊਗਾ ਨਾ। ਫਿਰ ਉਹਦੇ ਵਿੱਚ ਸਟਾਰਚ ਦੀ ਮਾਤਰਾ ਜਿਹੜੀ ਉਹ 28 ਤੋਂ 32%, ਪ੍ਰੋਟੀਨ ਦੀ ਮਾਤਰਾ ਜਿਹੜੀ 30 ਤੋਂ 40% ਹੋਣੀ ਚਾਹੀਦੀ। ਜਿਹੜਾ ਇਸ ਲੈਵਲ ਦਾ ਤੁਹਾਡਾ ਟੋਕਾ ਬਣੂਗਾ ਉਹ ਅਚਾਰ ਵਾਲੀ ਮੱਕੀ ਦਾ ਬਣੂਗਾ। ਬਹੁਤ ਸਾਰੀਆਂ ਮੱਕੀਆਂ ਨੇ ਜਿਹੜੀਆਂ ਪਕਾਵੀਂ ਮੱਕੀ ਦੇ ਤੌਰ ਤੇ ਵਧੀਆ ਮੱਕੀ ਹੋ ਸਕਦੀ ਆ, ਪਰ ਉਹਦਾ ਵੀ ਆਪਾਂ ਕਈ ਵਾਰ ਅਚਾਰ ਪਾਉਣ ਲੱਗ ਜਾਂਦੇ ਤਾਂ ਉਹਦੇ ਵਿੱਚ ਅਚਾਰ ਦੀ ਡਾਈਜੈਸਟੇਬਿਲਟੀ ਦਾ, NDF ADF ਦਾ ਉਹਦਾ ਫਰਕ ਪੈ ਜਾਂਦਾ, ਤਾਂ ਉਹਦੇ ਨਾਲ ਉਹ ਅਚਾਰ ਵਾਸਤੇ ਉਨੀ ਵਧੀਆ ਮੱਕੀ ਉਹ ਨਹੀਂ ਮੰਨੀ ਜਾਂਦੀ। ਸੋ ਅਚਾਰ ਵਾਲੀਆਂ ਮੱਕੀਆਂ ਦੀ ਜਿਹੜੀ ਮੈਂ ਤੁਹਾਨੂੰ ਕੁਆਲਿਟੀ ਦੱਸੀ ਆ, ਇਸ ਆਧਾਰ ਦੇ ਉੱਤੇ ਸਾਡਾ ਜਿਹੜਾ 1844 ਬੀ ਆ, ਇਹ ਸਪੈਸ਼ਲ ਡਿਜ਼ਾਈਨ ਕੀਤਾ ਇਹਦੇ ਵਾਸਤੇ, ਅਚਾਰ ਵਾਸਤੇ। ਨਾ ਅਸੀਂ ਇਹਨੂੰ ਕਹਿੰਦੇ ਆ ਵੀ ਤੁਸੀਂ ਪਕਾਵੀਂ 'ਚ ਲੈ ਕੇ ਜਾਓ, ਨਾ ਅਸੀਂ ਇਹਨੂੰ ਕਹਿੰਦੇ ਆ ਵੀ ਤੁਸੀਂ ਹਰੇ ਪੱਠੇ ਦੇ ਤੌਰ ਤੇ ਵਰਤੋ, ਤੇ ਨਾ ਅਸੀਂ ਇਹਨੂੰ ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ, ਕਿਉਂਕਿ ਇਹ ਬੀ ਆ ਜਿਹੜਾ, ਇਹ ਡਿਜ਼ਾਈਨ ਹੀ ਉਸ ਹਿਸਾਬ ਨਾਲ ਕੀਤਾ। ਉਸ ਹਿਸਾਬ ਨਾਲ ਤੁਸੀਂ ਡਿਜ਼ਾਈਨ ਕੀਤੇ ਹੋਏ ਬੀ ਦਾ ਜਦੋਂ ਅਚਾਰ ਪਾਓਗੇ ਤਾਂ ਤੁਹਾਡਾ ਜਿਹੜੀ ਕੁਆਲਿਟੀ ਆ ਉਹ ਬਹੁਤ ਵਧੀਆ ਬਣੂਗੀ। ਜਿਹੜੀ ਮੈਂ ਤੁਹਾਨੂੰ ਪੈਰਾਮੀਟਰ ਦੱਸੇ ਆ, ਉਸ ਪੈਰਾਮੀਟਰ ਦੇ ਆਧਾਰ ਤੇ ਜਦੋਂ ਤੁਹਾਡਾ ਅਚਾਰ ਬਣੂਗਾ ਤਾਂ ਉਹ ਅਚਾਰ ਜਦੋਂ ਤੁਸੀਂ ਪਸ਼ੂਆਂ ਨੂੰ ਪਾਓਗੇ ਤਾਂ ਤੁਹਾਡੀ ਜਿਹੜੀ ਫੀਡ ਦੀ ਲਾਗਤ ਆ ਉਹ ਘਟੂਗੀ। ਫੀਡ ਤੁਹਾਡੀ ਜਿਹੜੀ, ਜੇ ਅਚਾਰ ਦੇ ਵਿੱਚੋਂ ਹੀ ਆਪਣਾ ਸੁੱਕਾ ਮਾਦਾ ਪੂਰਾ ਹੋ ਜਾਂਦਾ, ਮਿਸਾਲ ਦੇ ਤੌਰ ਤੇ ਇੱਕ ਤੁਸੀਂ ਮੱਕੀ ਆ ਉਹ ਬੀਜੀ ਜਾਂ ਉਹਦਾ ਸੁੱਕਾ ਮਾਦਾ ਜਿਹੜਾ 20-22% ਆਇਆ, ਇੱਕ ਅਚਾਰ ਵਾਲੀ ਮੱਕੀ ਆ, ਉਹਦਾ 30% ਸੁੱਕਾ ਮਾਦਾ ਆਇਆ, ਤਾਂ ਬੰਦਾ ਕਹਿੰਦਾ ਕੋਈ ਨਹੀਂ, ਉਹਦਾ 20-22 ਆ, ਉਹਦਾ 30 ਆ, ਇਹਦਾ ਫਰਕ ਕੀ ਪੈਂਦਾ?
8 ਕਿਲੋ ਸੁੱਕੇ ਮਾਦੇ ਦਾ ਕੁਇੰਟਲ ਅਚਾਰ ਮਗਰ ਫਰਕ ਪੈ ਗਿਆ। ਜੇ 150 ਕੁਇੰਟਲ ਵੀ ਆਪਣਾ ਝਾੜ ਨਿਕਲਿਆ ਤਾਂ 15 8 120, 12 ਕੁਇੰਟਲ ਸੁੱਕਾ ਮਾਦਾ ਤੁਹਾਡਾ ਉਸੇ ਟੋਏ ਚੋਂ, ਉਸੇ ਖੱਤੇ ਚੋਂ, ਓਨੀ ਮਿਹਨਤ ਨਾਲ, ਯੂਰੀਆ ਵੀ ਤੁਹਾਡਾ ਓਨਾ ਲੱਗਿਆ, ਹਾਰਵੈਸਟਿੰਗ ਵੀ ਤੁਹਾਡੀ ਓਨੇ ਹੀ ਪੈਸੇ ਲੱਗੇ, ਮੱਕੀ ਪਾਲਣ ਤੇ, ਵੱਢਣ ਤੇ, ਦੱਬਣ ਤੇ, ਪੱਟਣ ਤੇ, ਪਸ਼ੂਆਂ ਨੂੰ ਪਾਉਣ ਤੇ ਸਾਰੇ ਪੈਸੇ ਓਨੇ ਹੀ ਲੱਗੇ, ਪਰ ਤੁਹਾਡਾ 1 ਕਿੱਲੇ ਦੇ ਅਚਾਰ ਮਗਰ 12 ਕੁਇੰਟਲ ਸੁੱਕੇ ਮਾਦੇ ਦਾ ਫਰਕ ਪੈ ਗਿਆ। ਹੁਣ ਸੁੱਕਾ ਮਾਦਾ ਕੀ ਚੀਜ਼ ਆ? ਸੁੱਕਾ ਮਾਦਾ ਹੈ ਜੀ, ਜੇ ਪਸ਼ੂਆਂ ਨੂੰ ਜਿਹੜੀ ਆਮ ਇੱਕ 4 ਕੁਇੰਟਲ ਦੀ ਗਾਂ 2%, 2.5% ਉਹਦੇ ਬਾਡੀ weight ਦਾ, ਉਹਨੂੰ ਬਾਡੀ ਮੇਨਟੇਨ ਕਰਨ ਵਾਸਤੇ ਸੁੱਕਾ ਮਾਦਾ ਚਾਹੀਦਾ ਹੁੰਦਾ। ਭਾਵ ਜੇ ਕੋਈ 4 ਕੁਇੰਟਲ ਦੀ ਜਾਂ 5 ਕੁਇੰਟਲ ਦੀ ਗਾਂ ਆ ਤਾਂ ਉਹਨੂੰ ਆਪਦਾ ਬਾਡੀ weight maintain ਕਰਨ ਵਾਸਤੇ, ਆਪਦੇ ਬਾਡੀ ਨੂੰ ਚਲਾਉਣ ਵਾਸਤੇ ਹੀ 10 ਕਿਲੋ ਸੁੱਕਾ ਮਾਦਾ ਚਾਹੀਦਾ। ਉਸ ਤੋਂ ਬਾਅਦ ਜੇ ਉਹ 10 ਕਿਲੋ ਦੁੱਧ ਵੀ ਦਿੰਦੀ ਆ ਤਾਂ 3 ਕਿਲੋ ਸੁੱਕਾ ਮਾਦਾ ਦੁੱਧ ਲਈ ਚਾਹੀਦਾ। ਕਹਿਣ ਦਾ ਮਤਲਬ ਆ ਵੀ 13 ਕਿਲੋ ਸੁੱਕਾ ਮਾਦਾ ਰੋਜ਼ ਐਨੀਮਲ ਨੂੰ ਚਾਹੀਦਾ। ਜੇ ਆਪਾਂ ਨੂੰ ਉਹ ਅਚਾਰ ਚੋਂ ਪੂਰਾ ਹੋਈ ਜਾਊਗਾ ਤਾਂ ਆਪਾਂ ਨੂੰ ਉਹਦੇ ਨਾਲ ਜਿਹੜੀਆਂ ਬਾਕੀ ਫੀਡ ਦੀਆਂ ਲਾਗਤਾਂ ਉਹ ਬਹੁਤ ਜ਼ਿਆਦਾ ਘਟ ਜਾਣਗੀਆਂ। ਸੋ ਉਹਦੇ ਵਿੱਚ ਜੇ ਆਪਣਾ ਮਿਸਾਲ ਦੇ ਤੌਰ ਤੇ ਜਦੋਂ ਸੁੱਕਾ ਮਾਦਾ ਘਟਦਾ ਵਾ, ਅਚਾਰ ਦੇ ਵਿੱਚ ਜਦੋਂ ਸੁੱਕਾ ਮਾਦਾ ਘਟਦਾ ਤਾਂ ਉਹਦੇ ਵਿੱਚ ਹੋਰ ਬੜੀਆਂ, ਕਿਉਂਕਿ ਫਿਰ ਜੇ ਸੁੱਕਾ ਮਾਦਾ ਘਟੂਗਾ ਤਾਂ ਵਧੂਗਾ ਕੀ? ਨਮੀ ਵਧੂਗੀ ਨਾ। ਜਦੋਂ 25% ਤੋਂ ਉੱਤੇ ਨਮੀ ਵੱਧ, 75% ਤੋਂ ਉੱਤੇ ਨਮੀ ਵੱਧ ਜਾਂਦੀ ਹੈ ਕਿਸੇ ਅਚਾਰ ਦੇ ਵਿੱਚ, ਤਾਂ ਉਹਦੇ ਵਿੱਚ ਉੱਲੀ ਆਉਣ ਦੀ ਸੰਭਾਵਨਾ ਬਣ ਜਾਂਦੀ ਆ। ਉੱਲੀ ਜਦੋਂ ਜੇ ਨਮੀ ਦੀ ਮਾਤਰਾ 80% ਤੋਂ ਕ੍ਰਾਸ ਕਰ ਜੂਗੀ, ਉੱਲੀ ਹਰ ਹਾਲਤ 'ਚ ਆਊਗੀ ਆਊਗੀ। ਜਦੋਂ ਤੁਹਾਡੇ ਅਚਾਰ ਦੇ ਵਿੱਚ ਉੱਲੀ ਆ ਗਈ ਤਾਂ ਹੌਲੀ ਹੌਲੀ ਤੁਹਾਡੇ ਦੁੱਧ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਦੁੱਧ ਦੇ ਵਿੱਚ ਆਉਣ ਦੇ ਨਾਲ ਨਾਲ ਹੌਲੀ ਹੌਲੀ ਤੁਹਾਡੇ ਜਿਹੜੇ ਪਸ਼ੂ ਆ, ਜਿਹੜਾ ਤੁਹਾਡਾ ਡੇਅਰੀ ਫਾਰਮ ਆ, ਇੱਕ ਵਾਰੀ ਉਹਦਾ ਅੰਦਰੋਂ ਸਿਸਟਮ ਹਿੱਲ ਜਾਂਦਾ। ਇਹ ਕੋਈ ਰਾਤੋਂ ਰਾਤ ਵਾਲਾ ਪ੍ਰੋਸੈਸ ਨਹੀਂ ਹੈ ਕਿ ਇੱਕੋ ਰਾਤ ਦੇ ਵਿੱਚ ਤੁਸੀਂ ਸਵੇਰ ਨੂੰ ਉੱਲੀ ਆਈ, ਸ਼ਾਮ ਨੂੰ ਪਸ਼ੂ ਖਰਾਬ ਹੋ ਗਏ, ਪਰਸੋਂ ਨੂੰ ਬੰਦੇ, ਨਹੀਂ, ਇੱਦਾਂ ਨਹੀਂ ਹੈ। ਇਹ ਇੱਕ ਕੰਟੀਨਿਊਸ ਪ੍ਰੋਸੈਸ ਆ। ਇਹਦੇ ਵਿੱਚ ਤੁਸੀਂ ਜਦੋਂ ਪਸ਼ੂ ਉੱਲੀ ਵਾਲਾ ਭੋਜਨ ਗ੍ਰਹਿਣ ਕਰੂਗਾ, ਉੱਲੀ ਵਾਲਾ ਅਚਾਰ ਖਾਊਗਾ, ਤਾਂ ਉਹਨੂੰ ਹੌਲੀ ਹੌਲੀ ਉਹਦੇ ਹਾਰਮੋਨ ਇੰਬੈਲੈਂਸ ਹੋਣਗੇ, ਫਿਰ ਉਹਨੂੰ ਰਹਿਣ ਬੋਲਣ ਦੀ, ਫਿਰ ਉਹਨੂੰ ਰਿਪੀਟਰ ਦੀ ਔਰ ਉਹਨੂੰ ਥਣਾਂ ਦੀ ਹੋਰ ਇਹੋ ਜਿਹੀਆਂ ਸਮੱਸਿਆਵਾਂ ਸ਼ੁਰੂ ਤੋਂ ਭਾਵ ਵੈਟਰਨਰੀ ਡਾਕਟਰ ਦਾ ਜਿਹੜਾ ਆਪਣਾ ਸਕੂਟਰ ਆ ਜਾਂ ਮੋਟਰਸਾਈਕਲ ਆ, ਉਹ ਤੁਹਾਡੇ ਘਰ ਦੇ ਬਾਹਰ ਖੜ੍ਹਾ ਰਹੂਗਾ। ਤੇ ਇਹਦੇ ਲਈ ਆਪਾਂ ਸਹੀ ਚੋਣ ਕਰੀਏ ਬੀਜ ਦੀ। ਬੀਜ ਦੀ ਸਹੀ ਚੋਣ ਕਰਨ ਦੇ ਨਾਲ ਨਾਲ ਉਦੋਂ ਬਾਅਦ ਆਪਾਂ ਜਿਹੜਾ ਉਹਦਾ ਸਹੀ ਢੰਗ ਨਾਲ ਅਚਾਰ ਪਾਈਏ। ਹੁਣ ਅਚਾਰ ਪਾਉਣ ਦਾ ਤਰੀਕਾ ਜਿਹੜਾ ਹਾਰਵੈਸਟਿੰਗ ਸਟੇਜ ਦੇ ਉੱਤੇ ਬਹੁਤ ਸਾਰੇ ਕਿਸਾਨ ਭਰਾ ਸਾਨੂੰ ਆਪਣਾ ਹੀ ਹੈ, ਬਹੁਤ ਸਾਰੇ ਕਿਸਾਨ ਭਰਾ ਸਾਨੂੰ ਸਵਾਲ ਕਰਦੇ ਆ ਕਿ ਜੀ 22 ਦਿਨ ਦੇ, 70 ਦਿਨ ਤੇ ਅਚਾਰ ਪਾਉਣਾ ਚਾਹੀਦਾ, 80 ਦਿਨ ਤੇ ਪਾਉਣਾ ਚਾਹੀਦਾ ਕਿ 90 ਦਿਨ ਤੇ ਪਾਉਣਾ ਚਾਹੀਦਾ? ਭਰਾਵੋ, ਦਿਨਾਂ ਦੇ ਹਿਸਾਬ ਨਾਲ ਹੁਣ ਕੋਈ ਖੇਤੀ ਨਹੀਂ ਹੁੰਦੀ। ਆਪਾਂ ਹੁਣੇ ਹੀ ਗੱਲ ਕਰਦੇ ਹਟੇ ਆ ਵੀ ਮੌਸਮ ਦਾ ਕੀ ਡਿਪੈਂਡ ਆ। ਪਿਛਲੀ ਵਾਰੀ 15 ਦਿਨ ਕਣਕਾਂ ਵੱਧ ਲੈ ਗਈਆਂ, ਠੀਕ ਆ, ਲੈ ਗਈਆਂ ਨਾ 15 ਦਿਨ ਵੱਧ ਕਣਕਾਂ। ਤਾਂ ਇਸੇ ਤਰ੍ਹਾਂ ਨਾਲ ਜਿਵੇਂ ਟੈਂਪਰੇਚਰ ਦਾ ਅਪ ਡਾਊਨ ਹੁੰਦਾ, ਉਸ ਹਿਸਾਬ ਨਾਲ ਕੋਈ ਮੱਕੀ 80 82 ਦਿਨ ਤੇ ਵੀ ਆ ਸਕਦੀ ਹੈ, ਕੋਈ 95 ਦਿਨ ਵੀ ਲੈ ਸਕਦੀ ਆ। ਆਮ ਤੌਰ ਦੇ ਉੱਤੇ ਅਸੀਂ ਜਨਰਲੀ ਇਹ ਗੱਲ ਕਰਦੇ ਹਾਂ ਕਿ 80ਵੇਂ ਦਿਨ ਜਾ ਕੇ 77 78ਵੇਂ ਦਿਨ ਆਪਾਂ ਆਪਣਾ ਖੇਤ ਨੂੰ ਦੇਖੋ। ਖੇਤ ਦੀ ਜਿਹੜੀ ਸਟੇਜ ਆ, ਜਿਹੜੀ ਖੇਤ ਦੀ ਸਟੇਜ ਦੇਖ ਕੇ ਆਪਾਂ ਬਾਹਰੋਂ ਕੰਨੇ ਵੱਟਾਂ ਤੋਂ, ਕੰਨੀਆਂ ਤੋਂ ਨਹੀਂ ਲੈਣਾ। ਆਪਾਂ ਪੰਜ ਚਾਰ ਸਿਆੜ ਅੰਦਰ ਜਾ ਕੇ ਖੇਤ ਦੇ ਵਿੱਚ ਜੇ ਉੱਥੋਂ ਆਪਾਂ ਪੰਜ ਸੱਤ ਛੱਲੀਆਂ ਥਾਂ ਥਾਂ ਤੋਂ ਤੋੜ ਕੇ ਉਹ ਛੱਲੀਆਂ ਦੇਖੀਏ ਤਾਂ ਜਿਹੜੀ ਆਹ ਸਟੇਜ ਆ, ਸਹੀ ਸਟੇਜ ਆਹ ਵਾ। ਇਸ ਸਟੇਜ ਦੇ ਉੱਤੇ ਯਾਨੀ ਜਿਹੜਾ ਦੁੱਧ ਆ ਦਾਣੇ ਦੇ ਵਿੱਚ ਅੱਧੇ ਤੋਂ ਵੱਧ ਉਤਰਿਆ ਹੁੰਦਾ, ਤਾਂ ਇਹਨੂੰ ਜਦੋਂ ਆਪਾਂ ਉੱਪਰੋਂ ਦੱਬਾਂਗੇ ਤਾਂ ਜੇ ਤਾਂ ਬਿਲਕੁਲ ਹੀ ਪਿਚਕਾਰੀ ਪੈਂਦੀ ਆ, ਮੂੰਹ ਤੇ ਪਾਣੀ ਆਉਂਦਾ, ਕੱਪੜੇ ਖਰਾਬ ਹੁੰਦੇ ਆ, ਤਾਂ ਫਿਰ ਮੱਕੀ ਭਾਈ ਅਜੇ ਕੱਚੀ ਆ। ਤੇ ਜੇ ਇਹਨੂੰ ਜਦੋਂ ਆਪਾਂ ਉੱਪਰੋਂ ਇਸ ਗੁੱਲ ਨੂੰ ਦੱਬਾਂਗੇ, ਗੁੱਲ ਤੋੜ ਕੇ ਵਿਚਾਲਿਓਂ ਦਾਣਾ ਦੱਬਾਂਗੇ, ਤਾਂ ਜੇ ਆਪਣੇ ਉਹਦੇ ਵਿੱਚੋਂ ਆਟਾ ਜਿਹਾ ਨਿਕਲਦਾ, ਭਾਵ ਸਟਾਰਚ ਨਿਕਲਦਾ, ਤਾਂ ਉਹ ਜੰਮਿਆ ਜਿਹਾ ਆਟਾ ਨਿਕਲੂਗਾ, ਤਾਂ ਉਹ ਜਿਹੜੀ ਮੱਕੀ ਆ ਉਹ ਅਚਾਰ ਵਾਸਤੇ ਬਿਲਕੁਲ ਤਿਆਰ ਆ। ਤੇ ਜੇ ਦੱਬਿਆ ਵੀ ਨਹੀਂ ਜਾ ਰਿਹਾ, ਤੁਹਾਡਾ ਨਹੁੰ ਵਿੱਚ ਨੂੰ ਦੱਬਿਆ ਨਹੀਂ ਜਾ ਰਿਹਾ, ਤਾਂ ਮੱਕੀ ਤੁਹਾਡੀ ਚੜ੍ਹ ਗਈ। ਜੇ ਮੱਕੀ ਚੜ੍ਹ ਗਈ ਤਾਂ ਕੋਈ ਤੁਹਾਡੇ ਕੋਲੋਂ ਗੁਨਾਹ ਨਹੀਂ ਹੋ ਗਿਆ, ਨਾ ਕੋਈ ਉਹ ਜ਼ਹਿਰ ਬਣ ਗਈ। ਤਾਂ ਫਿਰ ਆਪਾਂ ਜਿਹੜਾ ਤੁਹਾਡਾ ਹਾਰਵੈਸਟਰ ਵਾਲਾ ਵਾ, ਉਹਨੂੰ ਆਪਾਂ ਬੁਲਾ ਕੇ ਮੱਕੀ ਦਿਖਾ ਸਕਦੇ ਹਾਂ। ਤੁਸੀਂ ਸਾਨੂੰ ਵੀ ਬੁਲਾ ਕੇ ਮੱਕੀ ਦਿਖਾ ਸਕਦੇ ਹੋ ਕਿ ਜੀ ਭਾਈ ਇਹਨੂੰ ਦੱਸੋ। ਹੁਣ ਹਾਰਵੈਸਟਰ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੈਣਾ ਪਊਗਾ, ਜਿਹੜਾ ਉਹਦਾ ਦਾਣਾ ਕ੍ਰੈਸ਼ ਕਰੇ। ਜਦੋਂ ਦਾਣਾ ਕ੍ਰੈਸ਼ ਕਰਨਾ ਤਾਂ ਇੱਕ ਮੁੱਠੀ ਦੇ ਵਿੱਚ ਆਪਾਂ ਚੈੱਕ ਕਰਕੇ ਦੇਖੀਏ, ਇੱਕ ਮੁੱਠੀ ਭਰੀਏ ਕੁਤਰੇ ਦੀ, ਜਦੋਂ ਕੁਤਰਾ ਚੱਲਦਾ ਉਹਨੂੰ ਇੱਕ ਥਾਲ ਦੇ ਵਿੱਚ ਖੋਲ੍ਹ ਕੇ ਦੇਖੀਏ ਤਾਂ ਤਿੰਨ ਚਾਰ ਦਾਣਿਆਂ ਤੋਂ ਸਾਫ਼ ਤੇ ਵੱਧ ਦਾਣੇ ਨਾ ਹੋਏ ਹੋਣ। ਹਰ ਇੱਕ ਦਾਣੇ ਦੇ ਉੱਤੇ ਟੱਕ ਲੱਗਦਾ ਹੋਵੇ, ਹਰ ਦਾਣੇ ਨੂੰ ਕਰੈਕ ਕਰਕੇ ਉਹਦੇ ਵਿੱਚੋਂ ਜਿਹੜਾ ਸਟਾਰਚ ਆ ਉਹ ਬਾਹਰ ਆਉਂਦਾ ਹੋਵੇ। ਜਿਹੜਾ ਉਹ ਸਟਾਰਚ ਆ ਉਹੀ ਅਸਲੀ ਪਸ਼ੂ ਦੀ ਖੁਰਾਕ ਆ, ਦੁੱਧ ਸਾਰਾ ਪਸ਼ੂ ਦਾ ਉਹਦੇ 'ਚ ਹੀ ਪਿਆ। ਸੋ ਉਹ ਜਿਹੜਾ ਟੋਕੇ ਦਾ ਸਾਈਜ਼ ਆ 1 ਤੋਂ 1.5 ਇੰਚ ਹੋਣਾ ਚਾਹੀਦਾ, ਹਰ ਦਾਣਾ ਕਰੈਕ ਹੋਣਾ ਚਾਹੀਦਾ। ਤੇ ਜਿਹੜੀਆਂ ਆਹ ਚੀਜ਼ ਇੱਥੇ ਹੁਣੇ ਕੱਢੀ ਸੀ ਮੁੰਡੇ ਨੇ, ਜਦੋਂ ਆਪਣੀਆਂ ਪਲੇਟਾਂ ਥੋੜ੍ਹੀਆਂ ਹਿੱਲ ਜਾਂਦੀਆਂ ਨਾ, ਬਾਈ ਦੱਸ ਹੀ ਰਿਹਾ ਸੀ ਪਲੇਟਾਂ ਹਿੱਲ ਗਈਆਂ ਸੀ, ਤਾਂ ਉਹ ਜਦੋਂ ਲਗਾਤਾਰ ਮਸ਼ੀਨਾਂ ਚੱਲਦੀਆਂ, ਕਈ ਵਾਰੀ ਉਹਦਾ ਜਿਹੜੀ ਅੰਦਰ ਪਲੇਟ ਲੱਗੀ ਆ, ਜਿੱਥੇ ਜਾ ਕੇ ਛੁਰੀਆਂ ਚੱਲਦੀਆਂ, ਉਹ ਥੋੜ੍ਹੀ ਬਹੁਤੀ ਹਿੱਲ ਜਾਂਦੀ ਆ, ਉਹਨੂੰ ਠੀਕ ਕਰਨਾ ਪੈਂਦਾ। ਫਿਰ ਆਪਣੀ ਜਿਹੜੇ ਆ ਵਾਲ ਜੇ ਬਾਹਰ ਨਿਕਲਦੇ ਆ, ਇਹਦੇ ਨਾਲ ਨੁਕਸਾਨ ਕੀ ਹੁੰਦਾ? ਇੱਕ ਤਾਂ ਪਸ਼ੂ ਇਹਨੂੰ ਖਾਂਦਾ ਨਹੀਂ, ਦੂਜਾ ਜਦੋਂ ਇਹ ਵਾਲ ਜੇ ਆਪਣੇ ਟੋਏ ਦੇ ਵਿੱਚ ਜਦੋਂ ਟਰੈਕਟਰ ਲੰਘਦਾ ਉੱਤੋਂ ਉਹਨੂੰ ਦੱਬਦੇ ਆ ਤਾਂ ਉਹ ਪੋਲ ਪਾ ਦਿੰਦੇ ਆ, ਜਿੱਥੋਂ ਵੀ ਉਹ ਜਿੱਥੇ ਉਹ ਇਕੱਠੇ ਹੋ ਜਾਂਦੇ ਆ, ਉੱਥੇ ਟਰੈਕਟਰ ਲੰਘ ਗਿਆ, ਇੱਕ ਵਾਰੀ ਉਹ ਥੱਲੇ ਨੂੰ ਚਲੀ ਗਈ ਤੇ ਜਦੋਂ ਟਰੈਕਟਰ ਅੱਗੇ ਚਲਾ ਗਿਆ ਤਾਂ ਉਹ ਜਿਹੜੇ ਵਾਲ ਜੇ ਆ ਉਹ ਫੇਰ ਉੱਪਰ ਨੂੰ ਆ ਜਾਂਦੇ ਆ, ਭਾਵ ਉਹ ਗੁੱਦ ਜੇ ਦਾ ਰੂਪ ਧਾਰਨ ਕਰ ਜਾਂਦੇ ਆ। ਉਹਦੀ ਜਿਹੜੀ ਕੰਪੈਕਸ਼ਨ ਆ, ਜਿਹੜੀ ਲਤੜਾਈ ਆ ਤੁਹਾਡੀ, ਉਹਦੇ ਵਿੱਚ ਪ੍ਰੋਬਲਮ ਬਣਦੀ ਆ। ਜਦੋਂ ਲਤੜਾਈ ਦੇ ਵਿੱਚ ਪ੍ਰੋਬਲਮ ਬਣਦੀ ਆ, ਉੱਥੇ ਆਕਸੀਜਨ ਰਹਿ ਜਾਂਦੀ ਆ। ਉਹ ਆਕਸੀਜਨ ਰਹਿਣ ਦੇ ਨਾਲ ਕੀ ਹੁੰਦਾ ਕਿ ਆਪਣੀ ਉੱਥੇ ਨਮੀ ਹੈਗੀ ਆ, ਆਕਸੀਜਨ ਰਹਿ ਗਈ, ਤਾਂ ਉੱਥੇ ਫੇਰ ਉੱਲੀ ਆ ਜਾਂਦੀ ਆ। ਤੁਹਾਡਾ ਬਣਿਆ ਬਣਾਇਆ ਅਚਾਰ ਵੀ ਥਾਂ ਥਾਂ ਤੇ ਉੱਲੀ ਦੀਆਂ ਪੌਕਟਾਂ ਬਣ ਜਾਂਦੀਆਂ। ਸੋ ਇਹਨਾਂ ਗੱਲਾਂ ਦਾ ਅਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਵਾ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਡੇ ਵੱਲੋਂ, ਮੈਂ ਆਪਣੇ ਵੱਲੋਂ ਹੁਣ ਮੱਕੀ ਦੀ ਕਾਸ਼ਤ ਬਾਰੇ ਡਾਕਟਰ ਹਰਮੇਲ ਸਿੰਘ ਤੁਹਾਨੂੰ ਦੱਸਣਗੇ ਵੀ ਸ਼ੁਰੂਆਤ ਅਸੀਂ ਬੀਜ ਬੀਜਣ ਤੋਂ ਲੈ ਕੇ ਹਾਰਵੈਸਟਿੰਗ ਸਟੇਜ ਤੱਕ ਆਪਾਂ ਇਸ ਸਟੇਜ ਤੇ, ਇਸ ਸਟੇਜ ਤੱਕ ਮੱਕੀ ਤੇ ਕਿਵੇਂ ਪਹੁੰਚਣਾ, ਉਹ ਤੁਹਾਨੂੰ ਡਾਕਟਰ ਹਰਮੇਲ ਸਿੰਘ ਦੱਸਣਗੇ, ਨਾਲ ਮੇਰੇ ਆਏ ਨੇ। ਸੋ ਮੈਂ ਇਸ ਗੱਲ ਦੀ ਇੱਕ ਵਾਰੀ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ ਕਿ ਸਾਡੀ pioneer ਕੰਪਨੀ ਵੱਲੋਂ ਕਿਸਾਨਾਂ ਨੂੰ ਇਹ ਫ੍ਰੀ ਆਫ ਕਾਸਟ ਸਹੂਲਤ ਆ। ਜਿਵੇਂ ਅੱਜ ਅਸੀਂ ਮੱਕੀ ਦਾ ਅਚਾਰ ਟੈਸਟ ਕਰ ਰਹੇ ਹਾਂ, ਸਾਡੀ ਕੰਪਨੀ ਇਸ ਤਰ੍ਹਾਂ ਨਹੀਂ ਹੈ ਕਿ ਤੁਹਾਨੂੰ ਬੀਜ ਵੇਚਿਆ ਤੇ ਗਾਂਹ ਜੀ ਅਗਲੇ ਸੀਜ਼ਨ ਮਿਲਾਂਗੇ। ਹੁਣ ਅੱਜ ਆਫ ਸੀਜ਼ਨ ਆ, ਅੱਜ ਸਭ ਕੰਪਨੀਆਂ, ਕੋਈ ਵੀ ਕੰਪਨੀ ਵਾਲਾ ਬੰਦਾ ਤੁਹਾਨੂੰ ਨਹੀਂ ਮਿਲੂਗਾ ਜਿਹੜਾ ਮੱਕੀ ਦਾ ਬੀਜ ਵੇਚਦਾ। ਮੇਰੇ ਹਿਸਾਬ ਨਾਲ ਸਰ ਹੁਣ ਸੀਜ਼ਨ ਆਊਗਾ ਤਾਂ ਸਾਰੇ ਆਪੋ ਆਪਣੀਆਂ ਗੱਡੀਆਂ ਲੈ ਕੇ ਨਿਕਲੇ ਆਉਣਗੇ, ਪਰ ਸਾਡਾ ਥਰੂ ਆਊਟ ਈਅਰ, ਪੂਰਾ ਸਾਲ ਸਾਡਾ ਇਹ ਜਿਹੜਾ ਪ੍ਰੋਜੈਕਟ ਹੈ, ਇਹ ਚੱਲਦਾ ਰਹਿੰਦਾ। ਇਹਦੇ ਵਿੱਚ ਅਸੀਂ 197 ਪਿੰਡ ਸਿਲੈਕਟ ਕੀਤੇ ਨੇ ਪੰਜ ਛੇ ਜ਼ਿਲ੍ਹਿਆਂ ਦੇ। ਉਹਨਾਂ ਪਿੰਡਾਂ ਦੇ ਵਿੱਚ ਤੁਹਾਡਾ ਪਿੰਡ ਵੀ ਵਿੱਚ ਆ। ਉਹਨਾਂ ਪਿੰਡਾਂ ਦੇ ਵਿੱਚ ਅਸੀਂ testing ਕਰਦੇ ਹਾਂ। ਅਗਲੀ ਮੀਟਿੰਗ ਅਸੀਂ ਉਦੋਂ ਕਰਾਂਗੇ ਜਦੋਂ ਤੁਹਾਡੀਆਂ ਕਣਕਾਂ ਪੱਕਣ ਵਾਲੀਆਂ ਹੋਣਗੀਆਂ, ਤੁਸੀਂ ਬੀਜ ਲੈਣਾ ਹੋਊ। ਤੀਜੀ ਮੀਟਿੰਗ ਅਸੀਂ ਉਦੋਂ ਕਰਾਂਗੇ ਜਦੋਂ ਤੁਹਾਡੀ ਮੱਕੀ ਖੇਤ 'ਚ ਖੜ੍ਹੀ ਹੋਊਗੀ। ਤਾਂ ਖੇਤ 'ਚ ਖੜ੍ਹੀ ਮੱਕੀ ਆਪਾਂ ਤੁਹਾਡੇ ਸਾਹਮਣੇ ਵੱਢ ਕੇ, ਜਿਵੇਂ 60-40 ਟਾਂਡੇ ਦੀ ਰੇਸ਼ੋ ਅਸੀਂ ਦੱਸੀ ਆ, ਤਾਂ ਕੁਤਰਾ ਤੇ ਉਹ ਇਹ ਸਾਰੀਆਂ ਸਾਡੇ ਵੱਲੋਂ ਸਹੂਲਤਾਂ ਨੇ। ਤਿੰਨ ਤਿੰਨ ਮੀਟਿੰਗਾਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਕਰਾਂਗੇ ਤਾਂ ਕਿ ਕਿਸਾਨਾਂ ਨੂੰ ਸਹੀ ਤੌਰ ਦੇ ਉੱਤੇ ਮੱਕੀ ਦਾ ਅਚਾਰ ਬਣਾਉਣ ਦੀ ਟ੍ਰੇਨਿੰਗ ਦਿੱਤੀ ਜਾ ਸਕੇ, ਸਹੀ ਮੱਕੀ ਦਾ ਅਚਾਰ ਉਹਨਾਂ ਦਾ ਕੁਆਲਿਟੀ ਦਾ ਬਣੇ, ਉਹਨਾਂ ਨੂੰ ਦੁੱਧ ਦੇ ਧੰਦੇ ਦੇ ਵਿੱਚੋਂ ਚਾਰ ਪੈਸੇ ਬਚਣ। ਕਿਉਂਕਿ ਭਰਾਵੋ, ਜਿਸ ਹਿਸਾਬ ਦੇ ਨਾਲ ਅਨਾਜਾਂ ਦੀਆਂ ਕੀਮਤਾਂ ਵੱਧ ਰਹੀਆਂ ਨੇ ਤਾਂ ਫੀਡ ਦੀਆਂ ਕੀਮਤਾਂ ਥੱਲੇ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ, ਕਿਉਂਕਿ ਫੀਡ ਦੀਆਂ ਕੀਮਤਾਂ ਜੁੜੀਆਂ ਹੋਈਆਂ ਅਨਾਜਾਂ ਦੀਆਂ ਕੀਮਤਾਂ ਦੇ ਨਾਲ, ਅਨਾਜ ਹੀ ਪੈਂਦੇ ਆ ਨਾ ਫੀਡ 'ਚ। ਤੇ ਜੇ ਆਪਾਂ ਆਉਣ ਵਾਲਾ ਸਮਾਂ ਇੱਦਾਂ ਦਾ ਵੀ ਜੇ ਆਪਾਂ ਆਪਣੇ ਖੱਤੇ 'ਚੋਂ ਢਿੱਡ ਆਪਣੇ ਪਸ਼ੂ ਦਾ ਭਰ ਲਾਂਗੇ, ਜਿੰਨੇ ਵਧੀਆ ਤਰੀਕੇ ਨਾਲ ਭਰ ਲਾਂਗੇ, ਉਸੇ ਤਰੀਕੇ ਨਾਲ ਆਪਾਂ ਦੁੱਧ ਦੇ ਵਿੱਚੋਂ ਚਾਰ ਪੈਸੇ ਕਮਾ ਸਕਦੇ ਹਾਂ, ਠੀਕ ਹੈ ਨਾ? ਬਾਕੀ ਇਹ ਸਹੂਲਤਾਂ ਨੇ ਸਾਡੇ ਵੱਲੋਂ। ਇੱਕ ਸਾਡੇ ਵੱਲੋਂ ਸਹੂਲਤ ਸਾਡੇ ਕੰਪਨੀ ਵੱਲੋਂ ਹੋਰ ਆ, ਅਸੀਂ ਮੌਕੇ ਤੇ ਆ ਕੇ ਤੁਹਾਡਾ ਕੰਪੈਕਸ਼ਨ ਦਾ ਟੈਸਟ ਵੀ ਕਰਦੇ ਹਾਂ ਵੀ ਤੁਹਾਡੀ ਜਿਹੜੀ ਟੋਏ ਦੀ ਲਤੜਾਈ ਆ, ਉਹ ਸਹੀ ਆ ਕਿ ਕਿੰਨੀ ਆ, ਕਿੰਨੀ ਹੋਣੀ ਚਾਹੀਦੀ ਆ, ਉਹ ਵੀ ਸਾਡੇ ਕੋਲ ਔਜ਼ਾਰ ਹੈਗੇ। ਤੁਹਾਡਾ ਜਦੋਂ ਟੋਕਾ ਚੱਲਦਾ, ਉਦੋਂ ਵੀ ਤੁਸੀਂ ਕਿਸੇ ਨੇ ਬੁਲਾਉਣਾ ਹੋਵੇ ਤਾਂ ਅਸੀਂ ਰੂਟ ਬਣਾ ਲੈਂਦੇ ਹੁੰਦੇ ਹਾਂ 5, 7, 10 ਪਿੰਡਾਂ ਦਾ, ਤੇ ਜਿੱਥੇ ਕਿ ਟੋਕੇ ਚੱਲਦੇ ਹੋਣ, ਜਿਹੜੇ ਬੰਦੇ ਹਾਰਵੈਸਟਰ ਵਾਲੇ ਆ, ਉਹਨਾਂ ਦਾ ਅਸੀਂ ਮੌਕੇ ਤੇ ਟੋਕੇ ਦਾ ਸਾਈਜ਼ ਕੱਢ ਕੇ, ਉਹ ਵੀ ਸਾਡੇ ਕੋਲੇ ਯੰਤਰ ਹੈਗੇ ਸਾਰੇ, ਤੇ ਉਹਦੇ ਨਾਲ ਵੀ ਇਹ ਮੋਟਾ ਚੱਲ ਰਿਹਾ, ਮੋਟੀ ਚਾਲ ਤੇ ਜਾ ਰਿਹਾ, ਬਰੀਕ ਜਾ ਰਿਹਾ, ਤਾਂ ਉਹ ਸਾਰੀਆਂ ਚੀਜ਼ਾਂ, ਇਹ ਸਹੂਲਤਾਂ ਨੇ ਸਾਡੀ ਕੰਪਨੀ ਵੱਲੋਂ। ਅਸੀਂ ਤੁਹਾਡੇ ਨਾਲ 12 ਮਹੀਨੇ 30 ਦਿਨ ਸੀਜ਼ਨ ਤੋਂ ਬਿਨਾਂ ਵੀ ਸਾਰੇ ਹਾਜ਼ਰ ਹਾਂ। ਸਾਡੇ ਮੁੰਡੇ ਹਰੇਕ ਜਗ੍ਹਾ ਤੇ ਅਪੁਆਇੰਟ ਨੇ, ਰਾਮਪੁਰਾ, ਗਿੱਦੜਬਾਹਾ, ਮਲੋਟ, ਅਬੋਹਰ, ਇਸੇ ਤਰ੍ਹਾਂ ਬਰਨਾਲੇ। ਸੋ ਕਹਿਣ ਦਾ ਮਤਲਬ ਆ ਵੀ ਕੰਪਨੀ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ pioneer ਕੰਪਨੀ ਤੁਹਾਨੂੰ ਨਾਲ ਲੈ ਕੇ ਤੁਰਨਾ ਚਾਹੁੰਦੀ ਹੈ ਤਾਂ ਕਿ ਡੇਅਰੀ ਫਾਰਮ ਦੇ ਧੰਦੇ ਦੇ ਵਿੱਚ ਜ਼ਿਮੀਂਦਾਰ ਕੋਈ ਚਾਰ ਪੈਸੇ ਬਚਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੜਦਾ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ, ਡਾਕਟਰ ਸਾਹਿਬ ਨੇ ਤੁਹਾਨੂੰ ਮੋਟਾ ਮੋਟਾ ਸਾਰਾ ਦੱਸ ਦਿੱਤਾ ਹੈ, ਲੇਕਿਨ ਥੋੜਾ ਜਿਹਾ ਕਾਸ਼ਤ ਦੇ ਬਾਰੇ ਆਪਾਂ ਚਾਨਣਾ ਪਾਵਾਂਗੇ, ਕਿਉਂਕਿ ਆਉਣ ਵਾਲਾ ਸਮਾਂ ਮੱਕੇ ਦੀ ਬਿਜਾਈ ਦਾ ਸਮਾਂ ਆ ਰਿਹਾ। ਉਹਦੇ ਰਿਗਾਰਡਿੰਗ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ, ਕਿਉਂਕਿ ਜਿਹੜੀ ਤੁਹਾਨੂੰ ਉਹਨਾਂ ਨੇ ਤੀਜੀ ਮੀਟਿੰਗ ਕਿਹਾ ਸੀ, ਉਹ ਅੱਜ ਅਸੀਂ ਇਹਦੇ ਵਿੱਚ ਕੰਪਲੀਟ ਕਰਾਂਗੇ। ਦੂਸਰੀ, ਤੇ ਮੱਕੀ ਦੀ ਕਾਸ਼ਤ ਕਰਨ ਦੇ ਵਾਸਤੇ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਸਭ ਤੋਂ ਪਹਿਲਾਂ, ਜਦੋਂ ਲਗਭਗ ਤੁਸੀਂ ਸਾਰੇ ਕਣਕ ਤੋਂ ਬਾਅਦ ਮੱਕੀ ਬੀਜਦੇ ਹੋ, ਆਲੂ ਵਾਲਾ ਮੈਨੂੰ ਲੱਗਦਾ ਏਰੀਆ ਘੱਟ ਹੀ ਹੈ ਨਾ ਆਪਣੇ ਕੋਲ, ਕਣਕ ਵਾਲਾ, ਤਾਂ ਕਣਕ ਤੋਂ ਬਾਅਦ ਬਿਜਾਈ ਕਰਦੇ ਹੋ ਤੇ ਆਪਣੇ ਕੋਲ ਸਮਾਂ ਅੱਗੇ ਬੜਾ ਘੱਟ ਹੁੰਦਾ। ਅੱਗੇ ਆਪਾਂ ਝੋਨਾ ਬੀਜਣਾ ਹੁੰਦਾ, ਤਾਂ ਆਪਣੇ ਕੋਲ ਸਮਾਂ ਘੱਟ ਹੋਣ ਦੀ ਕਰਕੇ ਆਪਾਂ ਬੜੀ ਜਲਦਬਾਜ਼ੀ 'ਚ ਫਿਰ ਕੱਚੀ ਮੱਕੀ ਕੱਟ ਲੈਂਦੇ ਆ। ਜਦੋਂ ਕੱਚੀ ਮੱਕੀ ਕੱਟ ਲਈ ਤੇ ਉਹ ਸਾਰੀਆਂ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਜਿਹੜੀਆਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹੋ। ਸੋ ਇਸ ਕਰਕੇ ਇਹਨਾਂ ਤੋਂ ਬਚਾਅ ਕਰਨ ਦੇ ਵਾਸਤੇ ਤੁਹਾਨੂੰ ਬੀਜ ਦੀ ਚੋਣ ਕਰਨੀ ਸਹੀ ਢੰਗ ਨਾਲ ਚਾਹੀਦੀ ਕਿ ਕਿਹੜੀ ਵੈਰਾਈਟੀ ਕਿੰਨੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। ਜਿਹੜੀ ਸਮਾਂ ਘੱਟ ਲਵੇ, ਸਮੇਂ ਘੱਟ ਦੇ ਵਿੱਚ ਸਾਰੇ ਤੁਹਾਨੂੰ ਪੈਰਾਮੀਟਰਸ ਪੂਰੇ ਕਰੇ, ਉਹ ਵੈਰਾਈਟੀ ਤੁਸੀਂ ਆਪਣੇ ਖੇਤ ਦੇ ਅੰਦਰ ਜਿਹੜੀ ਉਹ ਬਿਜਾਈ ਕਰਨੀ ਹੈ। ਸੋ ਉਸ ਤੋਂ ਬਾਅਦ ਆ ਜਾਂਦਾ ਬਿਜਾਈ। ਜਦੋਂ ਕਣਕ ਵੱਢ ਲਈ, ਤੁਸੀਂ ਤੂੜੀ ਬਣਾ ਕਰਕੇ ਸੁੱਕੇ ਵਾਹਨ ਨੂੰ ਵਾਹੁਣਾ ਵਾ, ਕੋਈ ਵੀ ਇਹਨੂੰ ਵੱਤਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸੁੱਕੇ ਵਾਹਨ ਨੂੰ ਵਾਹ ਕੇ ਤੁਸੀਂ ਕੰਪਿਊਟਰ ਕਰਾਹਾ ਲਵਾਉਣਾ। ਕੰਪਿਊਟਰ ਕਰਾਹਾ ਲਵਾਉਣਾ ਇਹਦੇ 'ਚ ਬੜਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਦੋਂ ਵਾਹਨ ਤੁਹਾਡਾ ਉੱਚਾ ਨੀਵਾਂ ਹੁੰਦਾ ਤੇ ਸਿਰੇ ਪਾੜੇ ਡੁੱਬ ਜਾਂਦੇ ਆ। ਜਦੋਂ ਸਿਰੇ ਪਾੜੇ ਬੈੱਡਾਂ ਦੇ ਉੱਪਰ ਪਾਣੀ ਚੜ੍ਹ ਗਿਆ, ਉੱਥੇ ਮੱਕੀ ਤੁਹਾਡੀ ਦੀ ਹਾਈਟ ਵੀ ਘੱਟ ਰਹਿ ਜਾਣੀ ਹੈ ਤੇ ਉਹ ਮੱਕੀ ਤੁਹਾਨੂੰ ਐਂ ਲੱਗੇਗੀ ਕਿ ਇਹਦੇ ਵਿੱਚ ਬੀਜ ਹੀ ਕੁਝ ਅਲੱਗ ਆ। ਤਾਂ ਇਸ ਕਰਕੇ ਤੁਸੀਂ ਉਹ ਸਿਰੇ ਕੰਪਿਊਟਰ ਕਰਾਹਾ ਲਵਾਉਣਾ ਬੜਾ ਜ਼ਿਆਦਾ ਜ਼ਰੂਰੀ ਆ। ਕੰਪਿਊਟਰ ਕਰਾਹਾ ਲਵਾਉਣ ਤੋਂ ਬਾਅਦ ਤੁਸੀਂ ਨਿਊਮੈਟਿਕ ਪਲਾਂਟਰ, ਜਿਹੜੀ ਆਟੋਮੈਟਿਕਲੀ ਮਸ਼ੀਨ ਆਉਂਦੀ ਆ, ਬਿਜਾਈ ਕਰਦੀ ਆ, 8 ਤੋਂ 9 ਕਿਲੋ ਪ੍ਰਤੀ ਕਿੱਲੇ ਦਾ ਬੀਜ ਪਾ ਕੇ ਬਿਜਾਈ ਕਰਨਾ ਹੈ। ਔਰ ਧਿਆਨ ਰੱਖਣਾ ਹੈ ਕਿ ਤੁਸੀਂ ਉਹਦਾ ਜਿਹੜਾ ਬਿਜਾਈ ਕਰਨ ਤੋਂ ਬਾਅਦ ਇੱਥੇ ਖਾਦਾਂ ਦੀ ਜਿਹੜੀ ਵਰਤੋਂ ਕਰਨੀ ਹੈ, ਉਹਦੇ ਨਾਲ ਖਾਦ ਦੀ ਬਿਜਾਈ ਜ਼ਰੂਰ ਕਰਨੀ ਆ। ਸੋ ਦੋ ਖਾਦਾਂ ਦੀ ਵਰਤੋਂ ਇੱਥੇ ਮੇਜਰ ਹੁੰਦੀ ਆ। ਸਭ ਤੋਂ ਪਹਿਲਾਂ DAP, ਤਾਂ DAP ਤੁਸੀਂ 1.5 ਬੈਗ ਪ੍ਰਤੀ ਕਿੱਲੇ ਦਾ ਬਿਜਾਈ ਕਰਨਾ ਨਾਲ ਨਿਊਮੈਟਿਕ ਪਲਾਂਟਰ ਦੇ, 1.5 ਬੈਗ ਪ੍ਰਤੀ ਕਿੱਲੇ ਦਾ ਬਿਜਾਈ ਕਰਨਾ ਨਾਲ ਤੁਸੀਂ, ਯਾਨੀ ਕਿ 75 ਕਿਲੋ DAP ਪ੍ਰਤੀ ਕਿੱਲੇ ਦੀ ਬਿਜਾਈ ਕਰਨੀ ਹੈ। ਜਿਹੜੀ ਪੋਟਾਸ਼ ਆ, ਪੋਟਾਸ਼ ਬੜਾ ਅਹਿਮ ਰੋਲ ਅਦਾ ਕਰਦੀ ਆ, ਕਿਉਂਕਿ ਪੋਟਾਸ਼ ਕੁਆਲਿਟੀ ਐਂਡ ਕੁਆਂਟੀਟੀ ਦੋਨਾਂ ਨੂੰ ਇੰਪਰੂਵ ਕਰਦੀ ਆ। ਸੋ ਪੋਟਾਸ਼ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਪੋਟਾਸ਼ ਪਾਉਣ ਦਾ ਸਹੀ ਤਰੀਕਾ ਹੈ ਕਿ ਜਦੋਂ ਤੁਸੀਂ ਕੰਪਿਊਟਰ ਕਰਾਹਾ ਲਵਾ ਲਿਆ, ਉਸ ਤੋਂ ਬਾਅਦ ਤੁਸੀਂ ਨਿਊਮੈਟਿਕ ਪਲਾਂਟਰ ਨਾਲ ਬਿਜਾਈ ਕਰਨੀ ਆ, ਤਾਂ ਉਸ ਤੋਂ ਪਹਿਲਾਂ ਤੁਸੀਂ ਕੰਪਿਊਟਰ ਕਰਾਹੇ ਦੇ ਉੱਤੇ ਛੱਟਾ ਦੇ ਦੇਣਾ। ਸਿਰਫ ਮੱਕੀ ਦੇ ਵਿੱਚ ਇੱਕੋ ਹੀ ਛੱਟਾ ਵੱਜਦਾ ਹੈ, ਉਹ ਇਕੱਲਾ ਪੋਟਾਸ਼ ਦਾ, ਬਾਕੀ ਸਾਰੀ ਚੀਜ਼ ਜਿਹੜੀ ਆ ਉਹਦੇ 'ਚ ਛੱਟਾ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ। ਸੋ ਇਸ ਕਰਕੇ ਤੁਸੀਂ 25 ਕਿਲੋ ਪ੍ਰਤੀ ਕਿੱਲੇ ਦੀ 60% ਪੋਟਾਸ਼ ਜਿਹੜੀ ਆਉਂਦੀ ਆ, ਜਿਹਨੂੰ ਤੁਸੀਂ ਮਿਰਚਾਂ ਵਾਲੀ ਪੋਟਾਸ਼ ਕਹਿ ਦਿੰਦੇ ਹੋ, ਉਹ ਪੋਟਾਸ਼ ਤੁਸੀਂ ਪ੍ਰਤੀ ਕਿੱਲੇ ਦੀ ਕੰਪਿਊਟਰ ਕਰਾਹੇ ਤੋਂ ਬਾਅਦ ਛੱਟਾ ਮਾਰ ਕੇ ਉੱਤੋਂ ਨਿਊਮੈਟਿਕ ਪਲਾਂਟਰ ਦੇ ਨਾਲ ਬਿਜਾਈ ਕਰ ਦੇਣਾ, 1.5 ਗੱਟਾ ਪ੍ਰਤੀ ਕਿੱਲੇ ਦਾ DAP ਨਾਲ ਬਿਜਾਈ ਕਰਨਾ। ਇਸ ਤੋਂ ਬਾਅਦ ਯੂਰੀਆ ਦੀ ਗੱਲ ਆਉਂਦੀ ਕਿਸਾਨ ਵੀਰੋ, ਜੋ ਸਾਡੇ ਵੱਲੋਂ ਰਿਕਮੈਂਡੇਸ਼ਨ ਯੂਰੀਆ 3 ਤੋਂ ਲੈ ਕੇ 3.5 ਬੈਗ ਯੂਰੀਆ ਦੇ ਪ੍ਰਤੀ ਕਿੱਲੇ ਦੇ ਪਾਉਣੇ ਆ। ਪਹਿਲੀ ਯੂਰੀਆ ਬਿਜਾਈ ਤੋਂ 10 ਦਿਨਾਂ ਬਾਅਦ ਸਟਾਰਟ ਕਰਨੀ, ਅੱਧਾ ਬੈਗ। ਦੂਜੀ ਯੂਰੀਆ ਬਿਜਾਈ ਤੋਂ 20 ਦਿਨਾਂ ਬਾਅਦ ਇੱਕ ਬੈਗ। ਤੀਜੀ ਯੂਰੀਆ ਬਿਜਾਈ ਤੋਂ 30 ਦਿਨਾਂ ਬਾਅਦ ਇੱਕ ਬੈਗ, 2.5 ਬੈਗ ਤੁਹਾਡੇ ਕੰਪਲੀਟ ਹੋ ਗਏ। ਚੌਥੀ ਯੂਰੀਆ ਤੁਹਾਡੀ ਜਿਹੜੀ ਪਾਉਣੀ ਆ ਤੁਸੀਂ, ਉਹ ਕਰੀਬਨ ਕਰੀਬਨ 45 ਦਿਨਾਂ ਦੇ ਆਸ-ਪਾਸ ਜਾ ਕੇ ਤੁਸੀਂ ਮੱਕੇ ਦੇ ਅੰਦਰ ਇੱਕ ਬੈਗ ਯੂਰੀਆ ਪਾ ਕੇ 3.5 ਬੈਗ ਤੁਹਾਡੇ ਯੂਰੀਆ ਦੇ ਪੂਰੇ ਹੋ ਗਏ। ਜਿੰਨੀ ਵੀ ਯੂਰੀਆ ਦੇ ਵਿੱਚ ਤੁਸੀਂ ਪਾਉਣੀ ਆ, ਸਿਰਫ ਪਹਿਲਾ ਅੱਧਾ ਗੱਟਾ ਖਾਲੀਆਂ ਦੇ ਵਿੱਚ ਇੱਦਾਂ ਪਾਉਣਾ ਵਾ, ਬਾਕੀ ਸਾਰੀ ਖਾਡੇ ਦੇ ਪਾਣੀ ਦੇ ਰਾਹੀਂ ਤੁਸੀਂ ਮੱਕੇ ਨੂੰ ਯੂਰੀਆ ਦੇਣੀ ਆ। ਖਾਦ ਨੂੰ ਛੱਟਾ ਮਾਰਨ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ ਜੀ। ਸੋ ਇਹ ਆ ਗਈ ਆਪਣੀ ਖਾਦਾਂ ਦੀ ਵਰਤੋਂ। ਇਸ ਤੋਂ ਬਾਅਦ ਆ ਜਾਂਦਾ ਤੁਹਾਡਾ ਸਪਰੇਅ। ਤੁਸੀਂ ਪਹਿਲੀ ਸਪਰੇਅ ਜਿਹੜੀ ਆ ਉਹ ਕਰੀਬਨ ਕਰੀਬਨ ਫਰੂਟ ਫਲਾਈ ਆਉਂਦੀ ਆ, ਜਿਹਨੂੰ ਬਰੀਕ ਕੀੜਾ ਕਿਹਾ ਜਾਂਦਾ, ਧਾਗੇ ਜਿਹੇ ਵਰਗਾ ਹੁੰਦਾ, ਆਪਾਂ ਨੂੰ ਮੱਕੀ ਚੱਲਦੀ ਨਹੀਂ ਦਿਸਦੀ, ਉਹਦੇ ਵਾਸਤੇ ਤੁਸੀਂ ਐਮਾਮਾਈਟਿਨ ਜਿਹੜੀ ਪ੍ਰੋਕਲੈਮ ਆਉਂਦੀ ਆ, ਉਹ ਤੁਸੀਂ ਹਲਕੇ ਦੀ ਸਪਰੇਅ ਕਰ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਡੈਲੀਗੇਟ ਆਉਂਦੀ ਆ, ਫਾਲ ਆਰਮੀ ਵਰਮ ਦਾ ਇਹਦੇ ਤੇ ਅਟੈਕ ਆਉਂਦਾ, ਤਾਂ ਅਟੈਕ ਆਉਣ ਤੋਂ ਪਹਿਲਾਂ ਜਦੋਂ ਉਹਦੇ ਸਿੰਪਟਮ ਦਿਖਣ ਲੱਗ ਜਾਂਦੇ ਆ ਕਿ ਪੱਤਿਆਂ ਦੇ ਉੱਪਰ ਇੱਦਾਂ ਖੁਰਚਣਾ ਜਿਹਾ ਲੱਗਣ ਲੱਗ ਜਾਂਦਾ, ਪੱਤੇ ਦੇ ਉੱਪਰ ਹਲਕਾ ਜਿਹਾ ਚਿੱਟੇ ਰੰਗ ਦਾ ਖੁਰਚਣੇ ਜਿਹੇ ਨਿਸ਼ਾਨ ਪੈ ਜਾਂਦੇ ਆ, ਤਾਂ ਉਹ ਕੀ ਆ, ਮੱਕੀ ਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ, ਉਹਦੇ ਲੱਛਣ ਪਤਾ ਲੱਗ ਗਏ ਕਿ ਸੁੰਡੀ ਆਉਣ ਦਾ ਅਟੈਕ ਆ, ਤਾਂ ਉਹਦੇ ਵਾਸਤੇ ਤੁਸੀਂ ਉਹਦੀ ਸਪਰੇਅ ਜਿਹੜੀ ਉਹ ਕਰ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹ ਸੀ ਖੁਰਾਕੀ ਤੱਤਾਂ ਦੇ ਬਾਰੇ। ਇਸ ਤੋਂ ਬਾਅਦ ਤੁਹਾਡੀ ਮੱਕੀ ਜਿਹੜੀ ਆ ਉਹ ਪਾਣੀ ਮੇਜਰ ਦੇ ਵਿੱਚ ਕੰਮ ਕਰਦਾ। ਆਮ ਕਿਸਾਨ ਕਹਿੰਦੇ ਆ ਕਿ ਪਾਣੀ ਬਹੁਤ ਜ਼ਿਆਦਾ ਮੱਕੀ ਲੈਂਦੀ ਆ। ਕਿਸਾਨ ਵੀਰੋ, ਪਾਣੀ ਇਹਦੇ ਵਿੱਚ ਸੰਕੋਚ ਕਰਕੇ ਲਾਉਣਾ, ਕਿਉਂਕਿ ਪਾਣੀ ਨੂੰ ਵੀ ਆਪਾਂ ਬਚਾਉਣਾ ਹੈ। ਇਹਨੂੰ ਕੱਲੀ ਤੁਸੀਂ ਸਲਾਬ ਦੇਣੀ ਆ। ਜੇਕਰ ਮੱਕੇ ਦੀ ਬਿਜਾਈ ਤੁਹਾਡੀ ਇੱਥੇ ਹੋਈ ਆ, ਆਹ ਮੱਕੇ ਦਾ ਤਣਾ ਹੈ, ਆਹ ਮੱਕੇ ਦਾ ਉੱਪਰਲੀ ਵੱਟ ਆ, ਤੇ ਪਾਣੀ ਤੁਸੀਂ ਇੱਥੋਂ ਦੀ ਤੇਰ ਤੱਕ ਦੇਣਾ ਬਸ, ਕਿ ਇਹ ਚੱਲ ਕਰਕੇ ਪਾਣੀ ਖਿੱਚੇ ਤਾਂ ਕਿ ਇਹਦਾ ਛੇਜਾ ਵੱਡਾ ਹੋ ਸਕੇ, ਮੱਕੀ ਡਿੱਗੇ ਨਾ। ਜਦੋਂ ਪਾਣੀ ਤੁਸੀਂ ਇਹਦੇ ਨਾਲ ਚੜ੍ਹਾ ਕੇ ਬਿਲਕੁਲ ਦਿੰਦੇ ਹੋ ਤਾਂ ਆਸਾਨੀ ਦੇ ਨਾਲ ਲੈ ਲੈਂਦੀ, ਫਿਰ ਉਹ ਆਪ ਵੱਧਦੀ ਫੁੱਲਦੀ ਘੱਟ ਆ। ਥੋੜ੍ਹਾ ਜਿਹਾ ਇਹਨੂੰ ਪਾਣੀ ਜਿਹੜਾ ਘਟਾ ਕੇ ਦੇਣਾ, ਸਲਾਬ ਦੇਣੀ ਆ। ਕਦੋਂ ਤੱਕ ਦੇਣੀ ਸਲਾਬ? ਜਦੋਂ ਤੁਸੀਂ ਮੱਕੀ ਛੱਲੀ ਉੱਤੋਂ ਬਾਬਰੂ ਨਹੀਂ ਕੱਢਦੀ, ਉੱਪਰਲਾ ਝੰਡਾ ਪੱਤਾ ਨਿਸਰਦਾ ਨਹੀਂ ਹੈ, ਤਦ ਤੱਕ ਬੈੱਡ ਦੇ ਉੱਪਰ ਪਾਣੀ ਨਹੀਂ ਚੜ੍ਹਨ ਦੇਣਾ। ਸਲਾਬ ਦੇਣੀ ਆ ਮੱਕੇ ਨੂੰ ਪਾਣੀ ਦੀ। ਉਦੋਂ ਬਾਅਦ ਜਦੋਂ ਮੱਕੀ ਨਿਸਰਨੀ ਸਟਾਰਟ ਹੋ ਗਈ, ਉਦੋਂ ਤੁਸੀਂ ਇਹਨੂੰ ਫੁੱਲ ਭਰ ਦੇਣਾ, ਫਿਰ ਭਾਵੇਂ ਇਹਦੇ ਬੈੱਡ ਵੀ ਡੁਬੋ ਦਿਓ, ਫਿਰ ਸੋਕਾ ਨਹੀਂ ਲੱਗਣਾ ਚਾਹੀਦਾ। ਤੁਹਾਡੀ ਅਗਲੀ ਪਿਛਲੀ ਮਿਹਨਤ ਸਾਰੀ ਖਰਾਬ ਹੋ ਜਾਣੀ ਜੇ 5 ਦਿਨ ਜਦੋਂ ਮੱਕੀ ਨਿਸਰਦੀ ਆ ਉਸ ਟਾਈਮ ਤੇ ਪੋਲੀਨੇਸ਼ਨ ਦੇ ਟਾਈਮ ਤੇ ਸੋਕਾ ਲੱਗ ਗਿਆ, ਤੁਹਾਡੀ ਮੱਕੀ ਦੇ ਅੰਦਰ ਦਾਣਿਆਂ ਦੀ ਸੰਖਿਆ ਘਟ ਜਾਣੀ ਆ। ਸੋ ਇਸ ਕਰਕੇ ਇਹਨੂੰ ਧਿਆਨ ਦੇ ਵਿੱਚ ਰੱਖਣਾ ਵਾ ਕਿ ਜਿਹੜੀ ਤੁਸੀਂ ਮੱਕੀ ਦਾ ਉਸ ਟਾਈਮ ਪਾਣੀ ਦਾ ਜਿਹੜਾ ਇਹਨੂੰ ਨਹੀਂ ਸੋਕਾ ਲੱਗਣਾ ਚਾਹੀਦਾ ਜਦੋਂ ਮੱਕੀ ਨਿਸਰਨੀ ਸਟਾਰਟ ਹੋ ਗਈ। ਸੋ ਇਹ ਪੋਲੀਨੇਸ਼ਨ ਜਦੋਂ ਹੋ ਜਾਂਦਾ, ਮੱਕੀ ਦੀ ਛੱਲੀ ਆ ਜਾਂਦੀ, ਫਿਰ ਵੱਢਣ ਦਾ ਤਰੀਕਾ ਤੁਹਾਨੂੰ ਡਾਕਟਰ ਸਾਹਿਬ ਨੇ ਦੱਸ ਦਿੱਤਾ ਸੀ ਕਿ ਮੱਕੀ ਨੂੰ ਕਦੀ ਵੀ ਦਿਨ ਵੇਖ ਕੇ ਨਹੀਂ ਵੱਢਣਾ। ਤੁਸੀਂ ਉਹਦੀ ਸਟੇਜ ਦੇਖਣੀ ਕਿ ਹਾਫ ਮਿਲਕ ਲਾਈਨ ਕਦੋਂ ਸਟਾਰਟ ਹੋ ਗਈ, ਅੱਧ ਕੱਚੀ ਤੇ ਅੱਧ ਪੱਕੀ ਮੱਕੀ ਦਾ ਅਚਾਰ ਪਾਇਆ ਜਾਂਦਾ ਹੈ, ਤਾਂ ਕਿ ਤੁਸੀਂ ਉਹ ਅਚਾਰ ਵਧੀਆ ਤਰੀਕੇ ਦੇ ਨਾਲ ਪਸ਼ੂਆਂ ਨੂੰ ਖਵਾ ਸਕੋ। ਸੋ ਅੱਜ ਦਾ ਇਹ ਸਾਡਾ ਪ੍ਰੋਗਰਾਮ ਆਰਗੇਨਾਈਜ਼ ਕਰਨ ਦਾ ਤੁਹਾਡੇ ਪਿੰਡ 'ਚ ਆ ਕੇ ਮੇਨ ਮੋਟਿਵ ਇਹ ਸੀਗਾ ਕਿ ਹਰ ਇੱਕ ਪਿੰਡ ਦੇ ਵਿੱਚ ਅਸੀਂ ਜੋ ਪਿੰਡ ਅਡਾਪਟ ਕੀਤੇ, ਜਿਵੇਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ 6 ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਦੇ ਅੰਦਰ ਤੁਹਾਡਾ ਇੱਕ ਜਾਗਰੂਕ ਕੈਂਪ ਆ ਕਿ ਤੁਸੀਂ ਸਾਈਲੇਜ ਦੇ ਪ੍ਰਤੀ ਜਾਗਰੂਕ ਹੋਵੋ। ਬਹੁਤ ਅੱਛੀ ਟੈਕਨੋਲੋਜੀ ਆ, ਸਸਤੀ ਟੈਕਨੋਲੋਜੀ ਆ, ਜਿਹੜੀ ਘੱਟ ਪੈਸੇ ਦੇ ਨਾਲ ਇੱਕ ਥੋੜੀ ਮਿਹਨਤ, ਥੋੜੀ ਮਿਹਨਤ ਮੈਂ ਇਸ ਕਰਕੇ ਕਹਿ ਰਿਹਾ, ਵੈਸੇ ਮਿਹਨਤ ਤਾਂ ਇਹਦੇ 'ਚ ਬਹੁਤ ਆ, ਪਰ ਉਹ ਕੁਝ ਦਿਨਾਂ ਦੀ ਮਿਹਨਤ ਆ, ਬਾਅਦ 'ਚ ਤੁਸੀਂ ਸਾਰਾ ਸਾਲ ਇਹਨੂੰ ਸੌਖੇ ਤਰੀਕੇ ਦੇ ਨਾਲ ਪਾ ਸਕਦੇ ਜੇ। ਅਗਰ ਤੁਸੀਂ ਇਹਦੀ ਲਾਗਤ ਕਾਸਟ ਵੀ ਕੱਢੋਗੇ ਘਰ ਜਾ ਕੇ, ਇੱਕ ਇੱਕ ਚੀਜ਼ ਐ ਸਾਲ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਕਈ ਕਿਸਾਨ ਕਹਿੰਦੇ ਕਿ ਅਚਾਰ ਬਹੁਤ ਮਹਿੰਗਾ ਪੈਂਦਾ ਯਾਰ, ਕਿ ਸਾਨੂੰ ਇਹ ਬੜੀ ਕਾਸਟ ਕਰਦਾ ਹੈ, ਹਨਾ, ਕਿੱਲੇ ਤੇ ਖਰਚਾ ਬਹੁਤ ਆ ਜਾਂਦਾ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਇੱਕ ਕਾਪੀ ਪੈਨ ਲੈ ਲਿਓ ਤੇ ਉਹਦੇ ਤੇ ਅੱਜ ਤੋਂ ਲਿਖਣਾ ਸਟਾਰਟ ਕਰ ਦਿਓ, ਜਿੱਦਣ ਬੀਜ ਲੈਣ ਖਰੀਦਣ ਜਾਂਦੇ ਹੋ ਜਾਂ ਜਿੱਦਣ ਤੁਸੀਂ ਪੈਲੀ ਵਾਹੁਣ ਜਾਂਦੇ ਹੋ, ਕਿ ਇੰਨੇ ਦਾ ਮੈਂ ਤੇਲ ਲਾਤਾ, ਇੰਨੇ ਮੈਂ ਬੀਜ ਖਰੀਦਣ ਵਾਸਤੇ ਸ਼ਹਿਰ ਗਿਆ ਤਾਂ ਉੱਥੇ ਸਾਨੂੰ ਮੈਂ ਬੀਜ ਦੇ ਇੰਨੇ, ਮੋਟਰਸਾਈਕਲ ਤੇ ਗਿਆ ਤੇ 200 ਦਾ ਤੇਲ ਲੱਗਿਆ, ਕਾਰ ਤੇ ਗਿਆ ਤੇ 500 ਦਾ ਤੇਲ ਲੱਗਿਆ। ਇੱਕ ਇੱਕ ਚੀਜ਼ ਲਿਖਣੀ ਸਟਾਰਟ ਕਰੋਗੇ ਤਾਂ ਐਂਡ ਆਫ ਡੇ ਤੇ ਤੁਸੀਂ ਲਾਸਟ ਆ ਕੇ ਤੁਸੀਂ ਦੇਖੋਗੇ ਕਿ ਤੁਹਾਨੂੰ ਅਚਾਰ ਕੀ ਰੇਟ ਪਰ ਕੇਜੀ ਪਿਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਠੇਕੇ ਵਾਲੇ ਵਾਹਨ ਦੀ ਮੈਂ ਗੱਲ ਨਹੀਂ ਕਰ ਰਿਹਾ, ਜੋ ਤੁਹਾਡੇ ਕੋਲ ਵਾਹਣ ਆਪਦਾ ਹੈ। ਜਿਹੜੀ ਤੁਸੀਂ ਘਰੇ ਆਪਣੇ ਵਾਹਣ ਤੋਂ ਤੂੜੀ ਤਿਆਰ ਕਰਾਉਣੇ ਹੋ, ਪ੍ਰਤੀ ਕੁਆਂਟਲ ਜੋ ਤੂੜੀ ਤੁਹਾਨੂੰ ਤਿਆਰ ਕਰਨ ਦੀ ਰੇਟ ਪੈਂਦੀ ਹੈ, ਉਸ ਤੋਂ ਤੁਹਾਨੂੰ ਅਚਾਰ ਸਸਤਾ ਪਏਗਾ, ਚਾਹੇ ਜਿੰਨਾ ਮਰਜ਼ੀ ਤੁਸੀਂ ਖਰਚਾ ਕਰ ਲਓ। ਇਹ ਤੁਸੀਂ ਕਾਸਟ ਕੱਢ ਕੇ ਦੇਖ ਲਿਆ ਜੇ ਕਿ ਜੋ ਤੁਸੀਂ ਤੂੜੀ ਦਾ ਖਰਚਾ ਤਿਆਰ ਕਰ ਰਹੇ ਜੇ, ਉਹਦੇ ਮੁਤਾਬਕ ਤੁਹਾਨੂੰ ਇਹ ਸਸਤਾ ਪਏਗਾ ਜੋ ਤੁਸੀਂ ਅਚਾਰ ਦੇ ਉੱਪਰ ਖਰਚਾ ਕਰ ਰਹੇ ਜੇ। ਸੋ ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ।
ਸੈਂਪਲ ਬਾਈ ਰਹਿ ਗਏ ਖਰਾਬ ਉਹਨਾਂ ਦੇ।
ਸੈਂਪਲ ਭਾਈ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਵਧੀਆ ਸਮਾਂ ਦਿੱਤਾ। ਕਿਸੇ ਦਾ ਕੋਈ ਸਵਾਲ ਆ ਜੀ, ਉਹ ਤੁਸੀਂ ਪੁੱਛ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਕੋਈ ਸਵਾਲ ਆ ਤਾਂ ਸਰ ਪੁੱਛ।
ਵਾਹਿਗੁਰੂ ਜੀ।
ਇੱਕ ਚੂਹੇ ਬੜੇ ਪੈਂਦੇ ਆ ਜੀ ਇਹਦੇ ਵਿੱਚ।
ਦੇਖੋ, ਚੂਹਿਆਂ ਦੀ ਇੱਕ ਅੱਛੀ ਸਮੱਸਿਆ ਬਣ ਰਹੀ ਹੈ ਇਹਦੇ ਵਿੱਚ, ਕੋਈ ਐਡੀ ਗੱਲ ਨਹੀਂ ਹੈ, ਪਰ ਚੂਹਿਆਂ ਤੋਂ ਬਚਣ ਦੇ ਵਾਸਤੇ ਆਪਾਂ ਕੋਈ ਦਵਾਈ ਨਹੀਂ ਯੂਜ਼ ਕਰ ਸਕਦੇ ਜੀ। ਉਹਦੇ ਵਾਸਤੇ ਜੇ ਕਿੰਨੇ ਕੁ ਪਸ਼ੂ ਤੁਹਾਡੇ ਕੋਲ ਜੀ?
ਸਾਡੇ ਕੋਲ ਹੈਗੇ ਪੰਜ ਛੇ।
ਜੇ ਤਾਂ ਤੁਸੀਂ ਕਰ ਸਕਦੇ ਹੋ ਤੇ ਪਾਸੇ ਜਾਲੀ ਲਾ ਲਓ ਜੀ।
ਅੱਛਾ।
ਬਰੀਕ ਜਾਲੀ ਆਉਂਦੀ ਜੀ।
ਅੱਛਾ।
ਠੀਕ ਆ, ਉਹਦੇ ਤੋਂ ਬਚਾਅ ਹੋ ਜਾਂਦਾ। ਨਹੀਂ ਤਾਂ ਥੋੜਾ ਜਿਹਾ ਹਾਰਡ ਕਾਗਜ਼ ਜਿਹੜਾ ਪੋਲੀਨੇਸ਼ਨ ਹੁੰਦਾ, ਪੋਲੀਥੀਨ ਹੁੰਦਾ, ਉਹ ਯੂਜ਼ ਕਰ ਲਓ ਤੇ ਪਾਸੇ ਮਿੱਟੀ ਪਾਓ। ਪਰਮਾਨੈਂਟਲੀ ਇਹਦਾ ਕੋਈ ਇਲਾਜ ਨਹੀਂ ਹੈਗਾ। ਮੈਂ ਤੁਹਾਨੂੰ ਐਵੇਂ ਕਹਾਂ ਕਿ ਪਰਮਾਨੈਂਟਲੀ ਇਹਦਾ ਇਲਾਜ ਆ, ਇਹ ਤੋਂ ਕਾਫੀ ਸਾਰੇ ਦੁਖੀ ਆ, ਜਿੱਦਾਂ ਬੇਲਰ ਵਾਲੇ ਆ, ਬੇਲਰ ਵਾਲਿਆਂ ਦੀਆਂ ਵੀ ਗੱਠਾਂ ਜਿਹੜੀਆਂ ਉਹ ਕੱਟ ਜਾਂਦੀਆਂ, ਤਾਂ ਉਹ ਕਾਫੀ ਸਾਰੀਆਂ ਦਿੱਕਤਾਂ, ਉਹ ਕਾਫੀ ਸਾਰੀ। ਤੁਸੀਂ ਸਾਰੇ ਕਿਸਾਨ ਬੈਠੇ ਹੋ, ਸਾਰੇ ਸੂਝਵਾਨ ਹੋ, ਸਾਰੇ ਜਣਿਆਂ ਨਹੀਂ ਬੋਲਣਾ, ਇੱਕ ਇੱਕ ਕਰਕੇ ਬੋਲਿਓ। ਪ੍ਰਤੀ ਇੱਕ ਕਿੱਲੇ ਦਾ ਅਚਾਰ ਤਿਆਰ ਕਰਨ ਦੇ ਵਾਸਤੇ ਬਿਜਾਈ ਤੋਂ ਲੈ ਕੇ ਤੇ ਨਪਾਈ ਤੱਕ, ਖੱਡੇ ਤੱਕ ਕਿੰਨਾ ਖਰਚਾ ਆਉਂਦਾ ਜੀ ਬਾਈ ਜੀ?
ਬਾਈ ਜੀ, ਇੱਕ ਕਿੱਲੇ ਤੇ ਪਹਿਲਾਂ ਡੀਜ਼ਲ ਦਾ ਖਰਚਾ ਲਾ ਲਓ।
ਟੋਟਲ ਦੱਸੋ, ਟੋਟਲ।
ਨਹੀਂ, ਟੋਟਲ ਇਸ ਵਾਰ ਕੱਢਿਆ ਨਹੀਂ।
ਆਈਡੀਆ ਦਿਓ।
ਨਹੀਂ, ਜੇ ਤਾਂ ਪੱਕਾ ਆਈਡੀਆ ਕੱਢਿਆ ਹੋਵੇ ਫਿਰ ਤਾਂ ਸਾਰੇ ਨੂੰ ਉਹ ਕਰ ਲੱਗੇ।
ਬਾਈ ਜੀ, ਕੋਈ ਆਈਡੀਆ ਨਹੀਂ ਬਾਈ ਜੀ?
ਕੋਈ ਡਾਕਟਰ ਸਾਹਿਬ, ਆਈਡੀਆ ਤਾਂ ਚੱਲਦਾ ਨਹੀਂ ਹੈ ਜੀ।
ਨਹੀਂ।
ਥੋੜਾ ਜਿਹਾ ਤਾਂ ਦਿਓ ਯਾਰ, 5000, 10,000, 50,000, ਲੱਖ, 20,000, 25,000, ਜੋ ਵੀ ਆਈਡੀਆ ਦਿਓ, ਮੋਟਾ ਆਈਡੀਆ ਦਿਓ ਨਾ, ਆਪਾਂ ਕਿਹੜਾ ਕੋਈ ਇਹਦੇ ਤੇ ਕੈਲਕੂਲੇਸ਼ਨ।
ਗਿਣ ਕੇ ਦੱਸੋ 23,000 ਕਿ 22,000?
ਹੁਣ ਜੇ ਸਾਰੇ ਹੀ
20,000, ਸਭ ਵਧੀਆ, ਬਾਈ ਨੇ ਇਨੀਸ਼ੀਏਟਿਵ ਲਿਆ ਅੱਗੇ ਕਰਕੇ। ਹੁਣ ਜੀ ਕੋਈ ਦੱਸਣਾ ਚਾਹਵੇ ਕਿੰਨਾ?
ਬਸ ਇਹੀ ਹੈ ਜੀ, ਵਢਾਈ ਕਢਾਈ ਠੇਕੇ ਵਾਲੇ ਨੂੰ ਥੋੜਾ ਜਿਹਾ 10,000 ਰੁਪਏ ਵੱਧ ਲਾ ਲਓ, ਬਾਕੀ ਉਹਦਾ ਇੱਥੇ ਹੀ ਪੈ ਜਾਂਦਾ।
ਠੇਕਾ ਤਾਂ ਅਲੱਗ ਜੀ।
ਆਪਦੀ ਗੱਲ।
ਗੱਲ ਕਰਦੇ ਹਾਂ ਜੀ ਆਪਦੀ ਵਾਹਣ ਦੀ।
ਹਾਂ,
ਅਸਲ ਦੇ ਵਿੱਚ ਠੇਕੇ ਦੀ ਗੱਲ ਚੱਲੀ ਆ, ਮੈਂ ਐਡ ਕਰ ਦਿਆਂ। ਕਣਕ ਤੇ ਝੋਨੇ ਚੋਂ ਠੇਕਾ ਪੂਰਾ ਕਰਕੇ ਜਿੰਨੇ ਵੱਡੇ ਡੇਅਰੀ ਫਾਰਮ ਕਣਕ ਝੋਨੇ ਚੋਂ ਠੇਕਾ ਪੂਰਾ ਕਰਕੇ ਤੀਜੀ ਫਸਲ ਮੱਕੀ ਦੀ ਅਚਾਰ ਬਣਾ ਕੇ ਸਾਰੀ ਸਾਲ ਪਸ਼ੂਆਂ ਨੂੰ ਚਾਰਨਾ, ਦੁੱਧ ਪਾਉਣਾ, ਆਹੀ ਬਚਤ ਆ ਉਹਨਾਂ ਦੀ।
ਮੱਕੀ ਬਚਤ ਰਹਿੰਦੀ ਹੈ ਜੀ ਬਸ।
ਡੇਅਰੀ ਫਾਰਮ ਕਾਮਯਾਬ ਹੋਣ ਦਾ ਕਾਰਨ ਹੀ ਇਹ ਹੈ।
ਬਾਕੀ ਹੁਣ ਜੇ ਠੇਕੇ 'ਚੋਂ ਆਪਾਂ ਕਹਿ ਦਈਏ ਕਣਕ ਝੋਨਾ, ਕਣਕ ਝੋਨਾ ਇੱਥੇ ਪੂਰਾ ਕਰ ਨਹੀਂ ਰਿਹਾ।
ਨਹੀਂ ਐਤਕੀ ਹਾਂ ਥੋੜਾ ਜਿਹਾ ਅੱਛਾ, ਤੁਸੀਂ 20,000 ਰੁਪਇਆ ਜੋ ਬਾਈ ਜੀ ਨੇ ਕਿਹਾ।
ਇਹ ਤੀਜੀ ਫਸਲ ਹੀ ਪੂਰਾ ਕਰੂਗੀ ਜੀ।
ਮੈਂ ਖੇਤੀ ਨਹੀਂ ਕਰਦਾ ਜੀ, ਪਿੰਡ ਮੇਰਾ ਬੱਸੀਆਂ, ਜ਼ਮੀਨ ਸਾਡੀ ਠੇਕੇ ਤੇ ਹੁੰਦੀ ਆ।
ਹਾਂਜੀ,
ਮੇਰੇ ਡੈਡੀ ਵੀ ਸਕੂਲ ਚ ਮਾਸਟਰ ਪ੍ਰਿੰਸੀਪਲ ਸੀ।
ਠੀਕ ਹੈ ਜੀ।
40 ਫੋਨ ਮੈਨੂੰ ਆ ਗਏ ਕਿ ਬਾਈ ਮੇਰੀ ਹੋ ਗਈ ਇੰਨੇ ਹਜ਼ਾਰ ਨੂੰ। ਉਹ ਮੈਂ ਕਿਹਾ ਯਾਰ ਤੁਸੀਂ
ਹਾਂਜੀ ਦੋਸਤੋ, ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਨਾ, ਵੀਡੀਓ ਪਹਿਲਾਂ ਹੀ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ ਤੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਤੁਸੀਂ ਵੀ ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਤੇ ਰਿਜ਼ਲਟ ਦਾ ਲਾਸਟ ਦੇ ਵਿੱਚ ਡਾਕਟਰ ਸਾਹਿਬ ਨੇ ਹਰ ਇੱਕ ਬੰਦੇ ਨੂੰ ਦੱਸਤਾ ਕਿ ਤੁਹਾਡਾ ਅਚਾਰ ਦੀ ਕੀ ਕੁਆਲਿਟੀ ਹੈ ਜੀ ਤੇ ਕੀ ਕਮੀਆਂ ਪੇਸ਼ੀਆਂ ਨੇ। ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਬਣਾਓ ਜੀ ਪਲੀਜ਼, ਉਹ ਬੰਦਿਆਂ ਦੇ ਨਾਂ।